ਮਰਾਤ ਬਿਮਾਰੀ ਉਹਨਾਂ ਨੂੰ ਲੱਗੀ ਕਿ ਮੁੜ ਕੇ ਉਹਨਾਂ ਨੇ ਮਤਲਬ ਸਾਥੋ ਉਸ ਬਿਮਾਰੀ ਨੇ ਖੋਲਿਆ ਇੱਕ ਹੀਰਾ ਖੋਲਿਆ ਸਭ ਪਹਿਲੀ ਮੁਲਾਕਾਤ ਪੱਲਾ ਸਾਹਿਬ ਬਹੁਤ ਏਰ ਪਹਿਲਾਂ ਜੀ ਕਿਉਂਕਿ ਬਹੁਤ ਟਾਈਮ ਪਹਿਲਾਂ ਮੇਰਾ ਖਿਆਲ ਵੀ ਮੈਂ ਉਦੋਂ ਪਲੱਸ 1 ਚ ਪੜਦਾ ਸੀਗਾ ਮੈਂ ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ ਤੇ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜੀ ਗੱਲ ਵੀ ਕਿਸੇ ਨੇ ਦੱਸਦੀ ਤਾਂ ਉਹਨਾਂ ਨੇ 20 ਬੰਦੇ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀਗੀ ਵੀ ਤੇ ਮੈਂ ਤਾਂ ਆਪੇ ਸੀ ਬੜਾ ਵਧੀਆ ਕਮਾਲ ਦੇ ਇਨ ਹਾਂਜੀ ਉਸ ਦਾ ਨਾਮ ਪਤਾ ਹੈ ਕਿ ਕਾਹਵੇਂ ਸਮੇਂ ਤੋਂ ਹਾਂਜੀ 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 ਅਸੀਂ ਹਸਪੀਟਲ ਚ ਵੀ ਮਿਲ ਕੇ ਆਂ ਜੀ ਮੈਨੂੰ ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ ਪਰ ਇਹ ਨਹੀਂ ਉਮੀਦ ਸੀ ਕਿ ਵੀ ਉਹ ਇੰਨੀ ਜਲਦੀ ਆ ਸਾਨੂੰ ਛੱਡ ਕੇ ਚਲੀ ਗਈ ਬਿਲਕੁਲ ਜੀ ਇੰਨਾ ਲੰਮਾ ਸਮਾਂ ਟੌਪ ਤੇ ਹੀ ਰਹਿਣਾ ਮੈਂ ਮੇਰਾ ਖਿਆਲ ਵੀ ਬਹੁਤ ਬਚਪਨ ਚੋਂ ਦੇਖਿਆ 88 ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ ਜਿ ਘਟ ਹੋ ਗਏ ਜਾਂ ਉਹਨਾਂ ਦਾ ਕੰਮ ਘਟ ਗਿਆ ਪਰ ਟੌਪ ਤੇ ਰਹੇ ਨੇ ਜੀ ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ ਪੰਜਾਬੀ ਫਿਲਮ ਇੰਡਸਟਰੀ ਨੂੰ ਕੱਟਾ ਘਟਾ ਬਿਲਕੁਲ ਪੂਰਾ ਬਹੁਤ ਜ਼ਿਆਦਾ ਘਟਾ ਹੈ ਜੀ ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਹੈ ਜੀ ਵਿੱਚ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਣੀਆਂ ਜੀ ਕਿ ਇਹ ਤਾਂ ਹੈ ਕਿ ਕੰਪਨੀ ਸ਼ਬਦ ਹੁੰਦਾ ਲੇਕਿਨ ਉਹ ਕਹਿੰਦੇ ਕਿਸੇ ਨਾਲ ਨਹੀਂ ਨਹੀਂ ਜੀ ਨਹੀਂ ਨਹੀਂ ਉਹ ਤਾਂ ਐਡੇ ਵਧੀਆ ਕਲਾਕਾਰ ਸੀਗੇ ਉਹ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀ ਕਿ ਵੀ ਤੂੰ ਛੋਟਾ ਹੈ ਉਹ ਉੱਪਰ ਹੀ ਚੱਕ ਕੇ ਰੱਖਦੇ ਸੀ ਬਹੁਤ ਮੈਂ ਬਸ ਇਹੀ ਹੈ ਜੀ ਕਿ ਉਹ ਜਿਹ ਬੰਦੇ ਤੋਂ ਸਿੱਖਣ ਦਾ ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਏਡੇ ਵੱਡੇ ਹੋ ਕੇ ਵੀ ਹੰਭਲ ਰਹਿਣਾ ਇਹ ਭੱਲਾ ਸਾਹਿਬ ਹੋਣਾ ਤੁਸੀਂ ਬਿਲਕੁਲ ਜੀ ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰੇ ਖਿਆਲ 92 ਸਾਲ ਮੈਂ ਤੋਂ ਉਹਨਾਂ ਨੂੰ ਜਾਣਦਾ ਸੀਗਾ ਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ ਉਨਾਂ ਹੀ ਵਧੀਆ ਅੱਜ ਸੀ ਭੱਲਾ ਸਾਹਿਬ ਨਾਲ ਕੋਈ ਵੀ ਮੈਨਾਂ ਦਾ ਇਦਾਂ ਨਹੀਂ ਸਕ੍ਰਿਪਟ ਆ ਜਦੋਂ ਅਸੀਂ ਕੈਰੀਨ ਜੱਟਾ ਵਗੈਰਾ ਫਿਲਮਾਂ ਲਿਖਦੇਈ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀ ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥੌਟ ਪ੍ਰੋਸੈਸ ਸੀਗਾ ਉਹ ਅਲੱਗ ਲੈਵਲ ਤੇ ਹੀ ਸੀਗਾ ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ ਸੋ ਬਹੁਤ ਵੱਡਾ ਘਾਟਾ ਜੀ ਇਹ ਨਾ ਪੂਰਾ ਹੋਣ ਜੂਗਾ ਕੈਰੀਓਂ ਜੱਟਾ 4 ਵਾਸਤੇ ਕੋਈ ਨਹੀਂ ਆਈ ਸੁਣਾ ਕੋਈ ਜੀ ਜੀ ਕੈਰੀਓਂ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ ਉਹਦਾ ਸ਼ੂਟ ਤੇ ਸੀਗੇ ਹਾਂ ਤੇਰੇ ਵੀ ਉਸ ਸਮੇਂ ਇਹ ਕਿਆ ਕਿਆ ਸੀ ਇਹ ਮਾਈਕਲ ਸਿੰਘ ਰਣਕਲਾ ਸਾਹਿਬ ਬਹੁਤ ਸਵਾਦ ਹੈ ਉਹਨਾਂ ਬਹੁਤ ਪਿਆਰ ਤੇ ਬਹੁਤ ਲੱੜਦਾ ਸੀ ਸਾਰਿਆਂ ਨਾਲ ਜਿੱਥੇ ਇੰਡਸਟਰੀ ਨੂੰ ਵੱਡਾ-ਵੱਡਾ ਘਾਟਾ ਪਿਆ ਹੈ ਉਦੋਂ ਦਾ ਸਾਰੇ ਪੰਜਾਬ ਨੂੰ ਘਾਟਾ ਪਿਆ ਹੈ ਉਹ ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ ਬਰਸਟ੍ਰੈਕਰ ਦੇ ਹੋ ਜਿਹੜਾ ਉਹਨਾਂ ਕੋਲ ਜੀਵਨ ਤੇ ਫੈਮਿਲੀ ਨੂੰ ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਹੱਥੇ ਥੱਲੇ ਆ ਬਹੁਤ ਖੰਦ ਭਰਨ ਦੱਬੇ ਜੀ ਆਖਰੀ ਮੁਲਾਕਾਤ ਤੋਂ ਠੀਕ ਬਗੋਈ ਫੇਰ ਆਮ ਤੋ ਜਾਈ ਹੋ ਗਿਆ ਜੀ ਮੀਂਹ ਦਾ ਡੇਢ ਘੰਟਾ ਹੋ ਗਿਆ ਜੀ ਉਦੋਂ ਪਰ ਕਾਫੀ ਠੀਕ ਹੋ ਰਹੇ ਸੀਗੇ ਤਾਂ ਇੱਕਦਮ ਹੀ ਸੱਡਨ ਹੋਇਆ ਸਾਨੂੰ ਤਾਂ ਐਕਸਪੈਕਟਡ ਨਹੀਂ ਸੀ ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਬੜੇ ਖੁਸ਼ ਸੀਗੇ ਕੈਰੀਅਨ ਜੱਟਾ ਫੋਰ ਦੀਆਂ ਤਿਆਰੀਆਂ ਸੀ ਉਹ ਬਹੁਤ ਖੁਸ਼ ਸੀਗੇ ਬਹੁਤ ਚੇਤਨੀ ਚੇਤਾਨੀਆਂ ਦਾ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਬੈਠ ਹੋ ਜਾਏਗਾ ਦੇਖੀ ਜੀ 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 ਤੁਸੀਂ ਬਹੁਤ ਸ਼ੁਭਾਏ ਫਾਦਰ ਦੀ ਫਿਗਰ ਤੁਸੀਂ ਕੀ ਹੈ ਉਹਨਾਂ ਨੂੰ ਅੱਜ 22 ਅਗਸਤ ਦਾ ਦਿਹਾੜਾ ਜਿਹੜਾ ਉਹ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ ਬਹੁਤ ਸ਼ੋਕ ਭਰੀ ਘੜੀ ਆ ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ ਚ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ ਉਹ ਅੱਜ ਸਤਾਰਾ ਸਤੋ ਖਸ ਗਿਆ ਪੂਰੇ ਪਰਿਵਾਰ ਵਾਸਤੇ ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ ਕਿਉਂਕਿ ਪਿਛਲੇ 48 ਸਾਲ ਤੋਂ ਅਸੀਂ ਦੋਸਤਿਆਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ ਬਹੁਤ ਟੁੱਟਦੀਆਂ ਤੇ ਭੱਲਾ ਤੇ ਬੱਲਾ ਜੋੜੀ ਹਮੇਸ਼ਾ ਕਾਇਮ ਆ ਮੈਨੂੰ ਲੱਗਦਾ ਕਿ ਅੱਜ ਨજર ਲੱਗ ਗਈ ਜਿਹੜੀ ਜੋੜੀ ਆ ਅੱਜ ਟੁੱਟ ਗਈ ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ ਪਰ ਪ੍ਰਮਾਤਮਾ ਆਪਣੀ ਝੋਲੀ ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਕੱਲਾ ਰਹਿ ਗਿਆ ਉਹ ਇਸ ਕਰਕੇ ਸੀ ਵੀ 2004 ਨਵੰਬਰ ਦੇ ਵਿੱਚ ਅਸੀਂ ਡੀਐਮ ਸਿਲੀਹਾਣਾ ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਐਸਿਸਟੈਂਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ ਅਸੀਂ ਕੈਨੇਡਾ ਜਾਣਾ ਸੀਗਾ ਕੈਨੇਡਾ ਸਾਡੇ ਭਾਬੀ ਦੀ ਕਨਸਿਸਟਰ ਜਿਹੜੀ ਆ ਉਹ ਥੋੜਾ ਜਿਹਾ ਇ ਤਾਂ ਗੱਲ ਅਚਾਨਕ ਹੈਗੀ ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸਟਿਲ ਦੱਬ ਤੇ ਨਾ ਹੋਈ ਸੀ ਸਟਿਲ ਦੱਬ ਤੇ ਉਹ ਤਾਂ ਮਰ ਗਿਆ ਜੀਜਾ ਜੀ ਉਹ ਕਹਿੰਦੇ ਕੁੜੀਏ ਤੂੰ ਕਿਹ ਜਿੰਦ ਕਿੰਨੀ ਮੈਂ ਬਚ ਗਿਆ ਯਾਨੀ ਕਮੇਟੀ ਚ ਉਹ ਗੱਲ ਕਹਿ ਗਿਆ ਆਪਦੀ ਪਰ ਕੁਐਸਚਨ ਇਹ ਆ ਵੀ ਭੱਲਾ ਸਾਹਿਬ ਨੇ ਜੋ ਕਮੇਟੀ ਪੈਦਾ ਕੀਤੀ ਆ ਜੋ ਸਿੰਗਲ ਲਾਈਨਰ ਤੇ ਇੰਡਸਟਰੀ ਨੂੰ ਜੋ ਉਹਨੇ ਤੱਕਿਆ ਖਲਾਮ ਸੀਗੇ ਉਹ ਹਮੇਸ਼ਾ ਜਿੰਦੇ ਰਹਿਣਗੇ ਭਾਵੇਂ ਜਿੱਦਦਰ ਭੱਲਾ ਸਾਡੇ ਚ ਹੈ ਨਹੀਂਗੇ ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ ਪੰਜਾਬੀ ਫਿਲਮਾਂ ਨੂੰ ਪੰਜਾਬੀ ਕਮੇਟੀ ਨੂੰ ਉਹ ਹਮੇਸ਼ਾ ਕਹਿਣਗੇ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ ਪੱਲਾ ਸਾਹਿਬ ਪਿਛਲੇ ਨਵੰਬਰ ਤੋਂ ਲੱਗੇ ਹੁਣ ਤੱਕ ਲਗਾਤਾਰ ਉਹਨਾਂ ਨੂੰ 1 2 3 ਵਾਰੀ ਹਲਥ ਇਸ਼ੂ ਆਏ ਸ਼ੂਗਰ ਦੀ ਇਸ਼ੂ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ ਅਸੀਂ ਬਾਈਪਾਸ ਕਰਾ ਲਿਆ ਬਿਲਕੁਲ ਠੀਕ ਹੋ ਗਏ ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ ਉਹ ਤੋਂ ਵੀ ਰਿਕਵਰ ਕਰ ਗਏ ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਆਰਾ ਹੋਈ ਉਹਦੇ ਕਰਕੇ ਪੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ ਚ ਅਸੀਂ ਡਾਕਟਰਾਂ ਨੂੰ ਫੋਟਿਸ ਕਿਹਾ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦਿਓ ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ ਇੰਨਾ ਬਲੱਡ ਨਾਲ ਦੇ ਬ੍ਰੇਨ ਚ ਫੈਲ ਗਿਆ ਫਿਰ ਅਸੀਂ ਸੈਕੰਡ ਓਪੀਨੀਅਨ 40 ਪੀਜੀਓ ਤੋਂ ਲਿਆ ਮੈਂ ਹైదరాబాద్ ਸਿੱਕਾ ਉੱਥੋਂ ਮੈਂ ਆਨਲਾਈਨ ਭੇਜ ਕੇ ਡਾਕਟਰ ਕਹਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਰੇਸ਼ਨ ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ ਤੇ ਸਵੇਰੇ 4 ਵਜੇ ਆ ਸਾਨੂੰ ਹਲਫ ਦਾ ਕਿਹਾ ਗਿਆ ਆਖਰੀ ਗੱਲਬਾਤ ਤੋਂ ਮੈਂ ਹైదరాబాద్ ਜਾਣ ਤੋਂ ਪਹਿਲਾਂ ਟਿਊਜ਼ਡੇ ਨੂੰ ਘਰ ਆਇਆ ਮੈਂ ਮਿਲ ਕੇ ਗਿਆ ਮੈਂ ਕਿਪਲਾਸਾ ਮੈਂ ਤੋਂ ਆਪਣੇ ਲਈ ਸਰਕਾਰੀ ਕੰਮ ਹైదరాబాద్ ਜਾ ਰਿਹਾ ਤੇ ਮੈਂ ਸ਼ੁਕਰਾਨੇ ਮੁੜਿਆਣਾ ਹੈਗਾ ਤੇ ਕਹਿੰਦੇ ਤੋਂ ਜਲਦੀ ਆ ਜੀ ਪਰ ਉਹਨਾਂ ਦੀ ਜਿਹੜੀ ਭਾਵਨਾ ਸੀ ਉਹ ਤੋਂ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਜਿਨ੍ਹਾਂ ਆਕਾਸ਼ਪਨ ਕੀ ਹੋ ਰਿਹਾ ਸੀ ਉਹਨਾਂ ਨੇ ਇਮੋਸ਼ਨਲ ਹੋ ਕੇ ਮੈਨੂੰ ਵਿਦਾ ਕੀਤਾ ਤੇ ਮੈਂ ਸ਼ੁਕਰਾਨਾ ਰੋਣਾ ਸੀ ਪਰ ਵੀਰੋ ਰਾਤ ਨੂੰ 12 ਵਜੇ ਪਹੁੰਚ ਗਿਆ ਕਿਉਂਕਿ ਮੈਨੂੰ ਪਤਾ ਲੱਗੇ ਸੱਪਸਾ ਦਾਖਲਿਆ ਤੇ ਸਵੇਰੇ 4:00 ਵਜੇ ਉਹ ਸਦਾ 7 6 35 ਸੈਂਟ ਵਿੱਚ ਲੱਗੇ ਸਟੈਂਡਿੰਗ ਨਹੀਂ 40 ਸੈਂਟ 35 ਨਹੀਂ 40 ਨਹੀਂ 40 ਸੈਂਟ 40 40 ਜਾਣ ਜੁਗਾ ਕਾਰ ਬੋਧਾ ਹੁੰਦੀ ਹੈ ਵੀ ਤਿਆਰੀਆਂ ਚੱਲ ਰਹੀਆਂ ਸੀ। ਸਮੀਪ ਕੰਗ ਜੀ ਕੁਛ ਦਿਨ ਪਹਿਲਾਂ ਬੀਨੂ ਢਿੱਲੋ ਜੀ ਘਰ ਆਏ ਆ। ਉਹਨਾਂ ਨੇ ਕਿਹਾ ਭੱਲਾ ਸਾਹਿਬ ਕੈਰੀਜਟਾ 4 ਦੀ ਤਿਆਰੀ ਕਰਦੇ ਆ। ਬੜੇ ਖਿਸ਼ ਖੁਸ਼ ਹੋ ਗਏ ਚਿਹਰੇ ਤੇ ਰੌਣਕ ਆ ਗਈ। ਕਹਿੰਦੇ ਉਹ ਕਹਿੰਦੇ ਵੀਲ ਚੇਅਰ ਤੇ ਕੰਮ ਕਰੋਗੇ। ਕਹਿੰਦੇ ਨਹੀਂ ਮੈਂ ਖੜਾ ਹੋ ਕੇ ਦਿਖਾ। ਕਹਿੰਦੇ ਪੌੜੀ ਚੜ੍ਹ ਕੇ ਦਿਖਾਉਣਾ। ਪੂਰੇ ਕੈਮ ਹੋ ਰਹੇ ਸੀਗੇ। ਸਾਨੂੰ ਸੀਗਾ ਵੀ ਕੈਰੀਜਟਾ 4 ਭੱਲਾ ਜੀ ਦੇਖਾਂਗੇ। ਈਵਨ ਦਰਜੀਤ ਦਸਾਂਜੀ ਦਾ ਫੋਨ ਆਇਆ ਸੀਗਾ ਕਿ ਮੈਂ ਜਟਾਂ ਜੂਬੀ 3 ਜਿਹੜੀ ਆ ਜਾਂ ਸਰਦਾਰ ਜੀ 3 ਆ। ਉਹਦੇ ਵਿੱਚ ਮੈਂ ਦੁਨੀਆ ਪਰ ਤੋਂ ਸਾਨੂੰ ਕਾਲ ਆ ਰਹੀ ਸੀ ਸ਼ੰਕਾਟਾ ਪੇਸ਼ ਕਰੋ ਤੇ ਭੱਲਾ ਹੀ ਦਾ ਮਨ ਵੀ ਬਣ ਗਿਆ ਸੀ ਮੇਰਾ ਮਨ ਵੀ ਬਣ ਗਿਆ ਸੀਗਾ ਸਾਡੇ ਕੁਝ ਰਾਈਟਰਾਂ ਨੇ ਕਿਹਾ ਵੀ ਦਿੱਤਾ ਸੀਗਾ ਕਿ ਅਸੀਂ ਸ਼ੰਕਾਟਾ ਨੂੰ ਵੱਖਰੇ ਰੂਪ ਚ ਲੈ ਕੇ ਆਵਾਂਗੇ ਅਸੀਂ ਤਿਆਰੀ ਕਰ ਰਹੇ ਸੀਗੇ ਪਰ ਕੁਦਰਤ ਨੂੰ ਸ਼ਤਮਜੂਰੀ ਸੀ ਬਿਲਕੁਲ ਸਹੀ ਕਹਿ ਰਹੇ ਹੋ ਬਹੁਤ ਲੰਮਾ ਸਮਾਂ ਲਾ ਨੇ ਪੰਜਾਬੀ ਇੰਡਸਟਰੀ ਨੂੰ ਦਿੱਤਾ ਔਰ ਪਹਿਲਾਂ ਤਾਂ ਸ਼ੰਕਾਟਾ ਹੁੰਦਾ ਸੀਗਾ ਉਦੋਂ ਵੀ ਲੋਕ ਸੁਣ ਕੇ ਹੱਸਦੇ ਸੀ ਫਿਰ ਉਹਨਾਂ ਨੇ ਫਿਲਮਾਂ ਵੱਲ ਰੁਕ ਕੀਤਾ ਉਦੋਂ ਵੀ ਉਹ ਕਾਮਯਾਬ ਕਮੇਡੀਅਨ ਦੀ ਕਮੇਡੀਅਨ ਰਹੇ ਔਰ ਹਮੇਸ਼ਾ ਹੀ ਜਦੋਂ ਵੀ ਉਹਨਾਂ ਨੂੰ ਮਿਲਦੇ ਸੀਗੇ ਮੈਂ ਉਹਨਾਂ ਦੇ ਚਿਹਰੇ ਤੇ ਕਦੇ ਉਦਾਸੀ ਨਹੀਂ ਵੇਖੀ ਮੈਂ ਜਦੋਂ ਵੀ ਉਹਨਾਂ ਨੂੰ ਮਿਲਿਆ ਉਹਨਾਂ ਦੀ ਮਹਿਫਿਲ ਹਮੇਸ਼ਾ ਬੜੀ ਜਗਮਗ ਕਰਦੀ ਸੀਗੀ ਮਤਲਬ ਹੱਸਦੇ ਸੀ ਹਸਾਉਂਦੇ ਸੀ ਔਰ ਹਰ ਗੱਲ ਉਹਨਾਂ ਨੇ ਜਿਹੜੀ ਕਰਨੀ ਉਹ ਬੜੀ ਮਤਲਬ ਮਜ਼ਾਕ ਦੇ ਲਹਿਜ਼ੇ ਚ ਕਰਨੀ ਤੇ ਮਤਲਬ ਇੱਕਦਮ ਅੱਜ ਸਵੇਰੇ ਪਤਾ ਲੱਗਾ ਤੇ ਬੜਾ ਮਨ ਦੁਖੀ ਹੋਇਆ ਬਹੁਤ ਮਨ ਭਰ ਆਜ ਕਿਉਂਕਿ ਭਲਾ ਸਾਹਿਬ ਜਿੱਡੇ ਵਡੇ ਆਰਟਿਸਟ ਸੀਗੇ ਉਸ ਤੋਂ ਵੀ ਵੱਡੇ ਇਨਸਾਨ ਸੀਗੇ ਉਹ ਆ ਆਪ ਤੋਂ ਛੋਟਿਆਂ ਨੂੰ ਹਮੇਸ਼ਾ ਸਪੋਰਟ ਕਰਦੇ ਸੀ ਅਸੀਂ ਇੱਕ ਫਿਲਮ ਕੀਤੀ ਸੀ ਮਾਈ ਸੈਲਫ ਪਿੰਡੂ ਤੇ ਮੈਂ ਕਈ ਵਾਰੀ ਪੁੱਛਣਾ ਪਲਾ ਸਾਹਿਬ ਬੜੀ ਈਜ਼ੀਲੀ ਕਰ ਜਾਂਦੇ ਆ ਤੁਸੀਂ ਇਹ ਚੀਜ਼ਾਂ ਤੇ ਉਹ ਕਹਿੰਦੇ ਪੁੱਤ ਤਜਰਬਾ ਹੁੰਦਾ ਇਹ ਤੇ ਉਹਨਾਂ ਨੇ ਦੱਸਣਾ ਕਿ ਭਈ ਐ ਐਦਾਂ ਨਹੀਂ ਐਦਾਂ ਡਾਇਲੌਗ ਬੋਲ ਤੇ ਮਤਲਬ ਉਹਨਾਂ ਨੇ ਕਦੇ ਵੀ ਆਪ ਤੋਂ ਛੋਟੇ ਆਰਟਿਸਟ ਨੂੰ ਕਦੀ ਛੋਟਾ ਮਹਿਸੂਸ ਨਹੀਂ ਕਰਾਇਆ ਸੀ ਉਹ ਆਪ ਛੋਟੇ ਬਣ ਕੇ ਅਗਲੇ ਨੂੰ ਵੱਡਾ ਮਹਿਸੂਸ ਕਰਾਉਂਦੇ ਸੀ ਹਮੇਸ਼ਾ ਸੋ ਬਹੁਤ ਵਧੀਆ ਸ਼ਖਸੀਅਤ ਸੀਗੇ ਪਲਾ ਸਾਹਿਬ ਆਪਣੇ ਕੰਮ ਨਾਲ ਹਮੇਸ਼ਾ ਸਾਡੇ ਸਾਰਿਆਂ ਦੇ ਦਿਲਾਂ 'ਚ ਵਸਦੇ ਰਹਿਣਗੇ ਪਰਮਾਤਮਾ ਨੂੰ ਹਮੇਸ਼ਾ ਹੀ ਆਪਣੀ ਚਰਨੀ ਨਿਵਾਸ ਦੇਵੇ ਔਰ ਮੈਂ ਫਿਰ ਇੱਕ ਵਾਰੀ ਕਹੂੰਗਾ ਕਿ ਭਲਾ ਸਾਹਿਬ ਇੱਕ ਵਾਰੀ ਫੇਰ ਆਉਣ ਜਸਵਿੰਦਰ ਭਲਾ ਬਣ ਕੇ ਤੇ ਸਾਨੂੰ ਸਾਰਿਆਂ ਨੂੰ ਐਂਟਰਟੇਨ ਕਰੇ ਬਹੁਤ ਮੁਲਾਕਾਤਾਂ ਮੇਰੀਆਂ ਮੇਰੀ ਪਹਿਲੀ ਮੁਲਾਕਾਤ ਉਹਨਾਂ ਦੇ ਨਾਲ ਲਗਭਗ 2003-4 ਦੇ ਵਿੱਚ ਇੱਕ ਉਹਨਾਂ ਦਾ ਛਣਕਾਟਾ ਆਇਆ ਸੀਗਾ ਉਦੋਂ ਮੇਰੀ ਐਲਬਮ ਆਈ ਸੀਗੀ ਪਹਿਲੀ ਦੂਸਰੀ ਐਲਬਮ ਹੋਏਗੀ ਤੇ ਉਦੋਂ ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਕਿਉਂਕਿ ਉਹਨਾਂ ਦੀ ਐਲਬਮ ਦੇ ਵਿੱਚ ਮੇਰੇ ਗਾਣੇ ਦੀਆਂ ਕੁਝ ਸਤਰਾਂ ਸੀਗੀਆਂ ਕੁਮਾਨ ਸਾਹਿਬ ਉਹਨਾਂ ਨੇ ਮੈਂਸ਼ਨ ਕੀਤੀਆਂ ਤੇ ਉਦੋਂ ਮੈਨੂੰ ਉਹਨਾਂ ਨੇ ਵਧਾਈ ਦਿੱਤੀ ਸਪੈਸ਼ਲ ਉਦੋਂ ਸਾਡਾ ਤੇ ਬਿਲਕੁਲ ਸ਼ੁਰੂਆਤ ਸੀਗੀ ਔਰ ਉਹ ਸਟੈਬਲਿਸ਼ਡ ਆਰਟ ਸੀਗੇ ਪਰ ਫਿਰ ਵੀ ਉਹਨਾਂ ਨੇ ਮੈਨੂੰ ਉਦੋਂ ਬਹੁਤ ਹੌਸਲਾ ਦਿੱਤਾ ਕਿ ਪੁੱਤਰ ਤੇਰੀ ਆਵਾਜ਼ ਬਹੁਤ ਵਧੀਆ ਹੈ ਤੇ ਤੂੰ ਬਹੁਤ ਅੱਗੇ ਜਾਏਗਾ ਸੁਪਰਲਾ ਸਾਹਿਬ ਬਹੁਤ ਪਹਿਲਾਂ ਤੋਂ ਐ ਐਸੋਸੀਏਟਡ ਰਹੇ ਨੇ ਸਾਡੇ ਨਾਲ ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹਨਾਂ ਨੇ ਕਦੀ ਛੋਟਾ ਵੱਡਾ ਨਹੀਂ ਦੇਖਿਆ ਉਹਨਾਂ ਨੇ ਹਮੇਸ਼ਾ ਛੋਟਿਆਂ ਨੂੰ ਜ਼ਿਆਦਾ ਸਪੋਰਟ ਕੀਤਾ ਹਮੇਸ਼ਾ ਹਮੇਸ਼ਾ ਕੋਈ ਸੀਨੀਅਰ ਅਗੀ ਦਾ ਜ਼ਿਕਰ ਕਰਦੇ ਨੇ ਲੇਕਿਨ ਅਜਿਹੇ ਸੀਨੀਅਰ ਤੋਂ ਹੋਤੇ ਕਿੰਨਾ ਕੁਝ ਸਿੱਖਣ ਨੂੰ ਮਿਲਦਾ ਉਹਨਾਂ ਤੋਂ ਓਬਵੀਅਸਲੀ ਉਹ ਸਾਡੇ ਸਾਡੇ ਫਾਦਰ ਫਿਗਰ ਸੀਗੇ ਸਾਡੇ ਲਈ ਮਾਪਦੇ ਸਮਾਨ ਸੀਗੇ ਉਹਨਾਂ ਨੇ ਹਮੇਸ਼ਾ ਹਮੇਸ਼ਾ ਤੁਹਾਨੂੰ ਦੱਸਿਆ ਕਿ ਵੀ ਉਹਨਾਂ ਨੇ ਚੰਗੀਆਂ ਚੀਜ਼ਾਂ ਸਾਨੂੰ ਦੱਸੀਆਂ ਜਿੰਨੀ ਕਿ ਉਹਨਾਂ ਦੇ ਨਾਲ ਕੰਪਨੀ ਰਹੀ ਮੇਰੀ ਔਰ ਮੋਰਓਵਰ ਕੀ ਹੈ ਟੈਲੈਂਟਡ ਬੌਸ ਸੀਗੇ ਆਪਣੇ ਡਾਇਲੋਗ ਉਹ ਆਪ ਲਿਖਦੇ ਸੀਗੇ ਉਹਨਾਂ ਨੇ ਜਿੰਨੇ ਵੀ ਉਹਨਾਂ ਦੇ ਹਿੱਟ ਡਾਇਲੋਗ ਸੀਗੇ ਤੁਸੀਂ ਜਿੰਨੇ ਵੀ ਮਤਲਬ ਤੁਹਾਡੇ ਜ਼ਹਿਨ ਚ ਇਸ ਵੇਲੇ ਆਉਂਦੇ ਹੋਣਗੇ ਉਹ ਸਾਰੇ ਉਹਨਾਂ ਦੇ ਆਪਣੇ ਲਿਖੇ ਹੋਏ ਡਾਇਲੋਗ ਸੀਗੇ ਕਿਉਂਕਿ ਮੈਂ ਅੱਖੀਂ ਵੇਖਿਆ ਚੀਜ਼ਾਂ ਛਣਕਾਟਾ ਪੂਰਾ ਦਾ ਪੂਰਾ ਉਹ ਆਪ ਲਿਖਦੇ ਸੀਗੇ ਸੋ ਪਰਮਾਧਮ ਨੇ ਉਹਨਾਂ ਨੂੰ ਬਹੁਤ ਨਿਵਾਜਿਆ ਸੀਗਾ ਬਸ ਜੇ ਨਹੀਂ ਉਹਨਾਂ ਨੂੰ ਕੁਝ ਨਿਵਾਜਿਆ ਤੇ ਉਹ ਉਮਰ ਥੋੜੀ ਦਿੱਤੀ ਉਹਨਾਂ ਨੂੰ ਬਹੁਤ ਮਤਲਬ ਮੈਂ ਬਹੁਤੀ ਉਮਰ ਨਹੀਂ ਮੰਨਦਾ 60 65 ਸਾਲ ਕੋਈ ਜ਼ਿਆਦਾ ਉਮਰ ਨਹੀਂ ਹੈ ਪਰ ਉਹ ਸਾਡੇ ਚ ਨਹੀਂ ਰਿਹਾ ਅੱਜ ਆਪਣੇ ਕੰਮ ਨਾਲ ਹਮੇਸ਼ਾ ਸਾਡੇ ਦਿਲਾਂ 'ਚ ਰਹਿਣਗੇ ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਸੀ ਕੀ ਗੱਲਬਾਤ ਹੋਈ ਥੋੜਾ ਕਾਲ ਪਹਿਲਾਂ کافی ਸਮ ਸਾਲ ਪਹਿਲਾਂ ਉਹਦੀ ਫੈਮਿਲੀ 'ਚੋਂ ਕਿਸੇ ਦੀ ਡੈਥ ਹੋ ਗਈ ਸੀ ਉਦੋਂ ਮੈਂ ਆਇਆ ਸੀ 1.5 ਸਾਲ ਹੋ ਗਏ ਕਿਉਂਕਿ ਮੈਂ ਵੀ ਹੁਣ ਕੈਨੇਡਾ ਰਹਿਣ ਕਰਕੇ ਤੇ ਉਹ ਬਹੁਤੀ ਅੱਜਕੱਲ ਫੋਨ 'ਤੇ ਗੱਲ ਨਹੀਂ ਕਰਦੇ ਸੀਗੇ ਕਿਉਂਕਿ ਥੋੜੇ ਬਿਮਾਰ ਚੱਲ ਰਹੇ ਸੀਗੇ ਔਰ ਉਹ ਬਹੁਤੀ ਚੀਜ਼ ਇਸ ਚੀਜ਼ ਨੂੰ ਡਿਸਕਸ ਨਹੀਂ ਕਰਨਾ ਚਾਹੁੰਦੇ ਸੀਗੇ ਕਿਉਂਕਿ ਉਹ ਉਹ ਚਾਹੁੰਦੇ ਨਹੀਂ ਸੀਗੇ ਕਿ ਮੈਂ ਮਤਲਬ ਮੇਰੀ ਮੇਰੀ ਬਿਮਾਰੀ ਨੂੰ ਲੈ ਕੇ ਕੋਈ ਉਦਾਸ ਹੋਵੇ ਮੈਂ ਤਾਂ ਦੱਸਿਆ ਨਾ ਕਿ ਉਹ ਜਿੰਨੀ ਵਾਰੀ ਵੀ ਮਿਲੇ ਆ ਕਦੀ ਉਹਨਾਂ ਦੇ ਚਿਹਰੇ ਤੇ ਮੈਨੂੰ ਉਦਾਸੀ ਨਜ਼ਰ ਨਹੀਂ ਆਈ ਜਿੰਨੀ ਵਾਰੀ ਵੀ ਮੈਂ ਘਰੇ ਇੱਥੇ ਬੈਠੇ ਸੀਗੇ ਜਿੱਥੇ ਅੱਜ ਡਰਾਈング ਰੂਮ ਚ ਅੱਜ ਉਹਨਾਂ ਦੇ ਅਸੀਂ ਇਸ ਮੌਕੇ ਤੇ ਪਹੁੰਚੇ ਆ ਮੈਂ 2 ਸਾਲ ਡੇਢ ਸਾਲ ਪਹਿਲਾਂ ਇੱਥੇ ਬੈਠੇ ਮਤਲਬ ਆਇਆ ਮੈਂ 10 ਮਿੰਟ ਲਈ ਸੀਗਾ ਉਹ ਮੈਨੂੰ ਲੱਗਦਾ 1.5-2 ਘੰਟੇ ਉਹਨਾਂ ਨੇ ਮਤਲਬ ਇਹ ਜੀਆਂ ਗੱਲਾਂ ਸ਼ੇਅਰ ਲੀਆਂ ਕਿ ਅਸੀਂ 1.5-2 ਘੰਟੇ ਪਤਾ ਨਹੀਂ ਲੱਗਿਆ ਕਿੱਦਾਂ ਚਲੇ ਗਏ ਸੋ ਉਹਨਾਂ ਦੀ ਇਦਾਂ ਦੀ ਕੰਪਨੀ ਹੁੰਦੀ ਸੀ ਭਲਾ ਸਾਫ ਸਾਡੇ ਚ ਮੈਂ ਰਿਪੀਟ ਕਰਾਂਗਾ ਕਿ ਉਹ ਸਾਡੇ ਚ ਕਦੇ ਨਹੀਂ ਜਾਣਗੇ ਉਹ ਉਹਨਾਂ ਦੀ ਜਿਹੜੀ ਰੂਹ ਹੈ ਉਹਨਾਂ ਦੀ ਜਿਹੜੀਆਂ ਉਹਨਾਂ ਦੇ ਕੰਮ ਨੇ ਉਹ ਸਾਡੇ ਹਮੇਸ਼ਾ ਰਹਿਣਗੇ ਸਾਡੇ ਦਿਲਾਂ 'ਚ ਪਲਾਸਾ ਵਸਦੇ ਰਹਿਣਗੇ ਥੈਂਕ ਯੂ ਨਾਮਰਾਤ ਬਿਮਾਰੀ ਉਹਨਾਂ ਨੂੰ ਲੱਗੀ ਕਿ ਮੁੜ ਕੇ ਉਹਨਾਂ ਨੇ ਮਤਲਬ ਸਾਥੋ ਉਸ ਬਿਮਾਰੀ ਨੇ ਖੋਲਿਆ ਇੱਕ ਹੀਰਾ ਖੋਲਿਆ ਸਭ ਪਹਿਲੀ ਮੁਲਾਕਾਤ ਪਲਾਸਾ ਬਹੁਤ ਧੇਰ ਪਹਿਲਾਂ ਜੀ ਕਿਉਂਕਿ ਬਹੁਤ ਟਾਈਮ ਪਹਿਲਾਂ ਮੇਰੇ ਖਿਆਲ ਨਾਲ ਵੀ ਮੈਂ ਉਦੋਂ ਪਲਸ 1 'ਚ ਪੜਦਾ ਸੀਗਾ ਮੈਂ ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ ਤੇ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜੀ ਗੱਲ ਵੀ ਕਿਸੇ ਨੂੰ ਦੱਸਦੀ ਤਾਂ ਉਹਨਾਂ ਨੇ 20 ਬੰਦੇ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀ ਜੀ ਵੀ ਤੇ ਮੈਂ ਤਾਂ ਆਪਾਂ ਸੀ ਬੜਾ ਵਧੀਆ ਕਮਾਲ ਦੇ ਇਨਸਾਨ ਸੀਗੇ ਕਾਫੀ ਸਮੇਂ ਤੋਂ ਉਹ ਦਿਖ ਵੀ ਨਹੀਂ ਰਹੇ ਸੀਗੇ ਹਾਂਜੀ ਇਸ ਗੱਲ ਦਾ ਪਤਾ ਸੀ ਕਾਫੀ ਸਮੇਂ ਤੋਂ ਹਾਂਜੀ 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 ਅਸੀਂ ਹਸਪੀਟਲ 'ਚ ਵੀ ਮਿਲ ਕੇ ਆਏ ਜੀ ਮੈਨੂੰ ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ ਪਰ ਇਹ ਨਹੀਂ